ਤੁਸੀਂ ਕਦੇ ਸੋਚਿਆ ਹੈ ਕਿ ਜੇਲ੍ਹ ਵਿੱਚ ਬੰਦ ਇੱਕ ਬੰਦਾ, ਜਿੱਥੇ ਕਈ ਸੈਨਾ ਦੇ ਪੁਲਿਸ ਵਾਲੇ ਖੜ੍ਹੇ ਹੋਣ, ਉਥੋਂ ਬਿਨਾਂ ਦਰਵਾਜ਼ਾ ਟੁੱਟੇ ਗਾਇਬ ਹੋ ਜਾਵੇ? ਤਾਂ ਅਜਿਹਾ ਕਿੱਸਾ ਸਿੱਖ ਇਤਿਹਾਸ 'ਚ ਵਾਪਰਿਆ ਸੀ, ਜਿਸ ਤੇ ਅੱਜ ਵੀ ਲੋਕ ਹੈਰਾਨ ਹਨ। ਇਹ ਗੱਲ ਹੈ ਬਾਬਰ ਦੇ ਰਾਜ ਦੀ। ਜਦੋਂ ਬਾਬਰ ਨੇ ਹਿੰਦੁਸਤਾਨ ਤੇ ਕਬਜ਼ਾ ਕੀਤਾ, ਤਾਂ ਉਸਨੇ ਕਈ ਬੇਗੁਨਾਹ ਲੋਕਾਂ ਨੂੰ ਕੈਦ ਕਰਵਾਇਆ। ਉਸ ਸਮੇਂ ਸ੍ਰੀ ਗੁਰੂ ਨਾਨਕ ਦੇਵ ਜੀ ਲੋਕਾਂ ਨੂੰ ਸੱਚ ਦੀ ਰਾਹ ਦੱਸ ਰਹੇ ਸਨ। ਗਰੀਬਾਂ ਦੀ ਗੱਲ ਕਰਦੇ, ਜ਼ੁਲਮ ਦੇ ਖਿਲਾਫ ਆਵਾਜ਼ ਚੁੱਕਦੇ। ਇਹ ਗੱਲ ਬਾਬਰ ਨੂੰ ਚੰਗੀ ਨਹੀਂ ਲੱਗੀ। ਉਸਨੇ ਹੁਕਮ ਦਿੱਤਾ, ਇਹ ਬੰਦਾ ਲੋਕਾਂ ਨੂੰ ਬਗਾਵਤ ਸਿਖਾ ਰਿਹਾ ਹੈ, ਕੈਦ ਕਰ ਲਓ। ਗੁਰੂ ਨਾਨਕ ਦੇਵ ਜੀ ਨੂੰ ਕੈਦ ਕਰ ਲਿਆ ਗਿਆ। ਉਹਨਾਂ ਨੂੰ ਇੱਕ ਕੜੀ ਹਿਫਾਜ਼ਤ ਵਾਲੀ ਜੇਲ੍ਹ 'ਚ ਰੱਖਿਆ ਗਿਆ। ਕਹਿੰਦੇ ਨੇ, ਜੇਲ੍ਹ ਦੇ ਬਾਹਰ ਸੈਂਕੜੇ ਫੌਜੀ ਖੜ੍ਹੇ ਰਹਿੰਦੇ, ਅੰਦਰੋਂ ਤਾਲਾ, ਬਾਹਰੋਂ ਨਿਗਰਾਨੀ, ਕਿਸੇ ਪੰਛੀ ਦਾ ਵੀ ਜਾ ਸਕਣਾ ਮੁਸ਼ਕਿਲ ਸੀ। ਪਰ ਅਸਲ ਕਹਾਣੀ ਇੱਥੋਂ ਸ਼ੁਰੂ ਹੁੰਦੀ ਹੈ। ਇਤਿਹਾਸਕਾਰ ਲਿਖਦੇ ਨੇ ਕਿ ਇੱਕ ਸਵੇਰ ਜਦੋਂ ਬਾਬਰ ਦੇ ਜੇਲ੍ਹ ਅਧਿਕਾਰੀ ਦਰਵਾਜ਼ਾ ਖੋਲ੍ਹਣ ਆਏ, ਉਹਨਾਂ ਨੇ ਦੇਖਿਆ ਕੈਦ ਵਿੱਚੋਂ ਗੁਰੂ ਨਾਨਕ ਦੇਵ ਜੀ ਗਾਇਬ ਸਨ। ਨਾ ਤਾਲਾ ਟੁੱਟਿਆ ਸੀ, ਨਾ ਕੰਧ ਭੰਨੀ ਸੀ, ਨਾ ਕੋਈ ਰੱਸਾ, ਕੁਝ ਵੀ ਨਹੀਂ। ਫੌਜ ਅੰਦਰ ਬਾਹਰ ਲੱਭਦੀ ਰਹੀ, ਪਰ ਗੁਰੂ ਸਾਹਿਬ ਜੀ ਕਿੱਥੇ ਗਏ, ਕਿਸੇ ਨੂੰ ਪਤਾ ਨਹੀਂ ਸੀ। ਉਸੇ ਦਿਨ ਬਾਬਰ ਨੇ ਆਪਣੀ ਦਰਬਾਰ ਵਿੱਚ ਦੱਸਿਆ ਕਿ ਗੁਰੂ ਨਾਨਕ, ਜੋ ਕੈਦ ਵਿੱਚ ਸੀ, ਉਹ ਹੁਣ ਮੇਰੇ ਸਾਹਮਣੇ ਖੜ੍ਹੇ ਹਨ। ਉਹ ਕਹਿੰਦਾ, ਮੈਨੂੰ ਅੱਜ ਅਸਲ ਇਨਸਾਨੀਅਤ ਦੀ ਤਾਕਤ ਨਜ਼ਰ ਆਈ। ਬਾਬਰ ਨੇ ਗੁਰੂ ਸਾਹਿਬ ਅੱਗੇ ਮਾਫੀ ਮੰਗੀ ਤੇ ਕਿਹਾ, ਤੁਸੀਂ ਬੰਦਿਆਂ ਨੂੰ ਨਹੀਂ, ਰੱਬ ਨੂੰ ਮਿਲਣ ਆਏ ਹੋ। ਹੁਣ ਸੋਚੋ, ਕੈਦ ਵਿੱਚੋਂ ਗਾਇਬ ਹੋ ਜਾਣਾ ਕਿਵੇਂ ਹੋ ਸਕਦਾ ਸੀ? ਕੀ ਇਹ ਰੱਬੀ ਤਾਕਤ ਸੀ ਜਾਂ ਕੋਈ ਅਜਿਹੀ ਖੁਫੀਆ ਰਾਜ਼ ਜੋ ਅੱਜ ਤੱਕ ਦੱਸਿਆ ਨਹੀਂ ਗਿਆ? ਕੀ ਇਹ ਚਮਤਕਾਰ ਸੀ ਜਾਂ ਗੁਰੂ ਨਾਨਕ ਦੇਵ ਜੀ ਦੀ ਰੂਹਾਨੀ ਸ਼ਕਤੀ? ਕਮੈਂਟ 'ਚ ਜ਼ਰੂਰ ਲਿਖੋ। ਜੇਕਰ ਤੁਸੀਂ ਹੋਰ ਐਸੇ ਇਤਿਹਾਸਕ ਤੇ ਸਿੱਖਿਆਤਮਕ ਵੀਡੀਓ ਦੇਖਣਾ ਚਾਹੁੰਦੇ ਹੋ, ਤਾਂ ਗੁਰੂ ਮਰਿਆਦਾ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।